ਸੋ ਉਸੇ ਤਰ੍ਹਾਂ ਤੁਹਾਨੂੰ ਪਤਾ ਹੀ ਜਿਵੇਂ ਦੋਸਤੋ ਕਿ punjab ਦੇ ਵਿੱਚ ਇਸ ਵਕਤ ਕਣਕ ਦੀ ਬਿਜਾਈ ਹੋ ਰਹੀ ਹੈ, ਅੱਗਾਂ ਨੇ ਉਹ ਵੀ ਲੱਗ ਰਹੀਆਂ ਨੇ ਅਤੇ ਕੋਈ ਲੋਕ ਨੇ ਆਪੋ ਆਪਣੇ ਤਰੀਕੇ ਨਾਲ ਕਣਕ ਬੀਜ ਰਹੇ ਨੇ। ਪਰ ਇਸ ਵਕਤ ਮੈਂ ਖੜਾ ਗਾ ਮੈਂ ਆਪਦੇ ਪਿੰਡ ਪਿੰਡ ਲਖਮੀਰਵਾਲਾ ਦੇ ਵਿੱਚ। ਮੈਂ ਅੱਜ ਤੋਂ ਤਕਰੀਬਨ ਲਗਭਗ ਦੋ ਸਾਲ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਉਹ ਨੌਜਵਾਨ ਦੇ ਵੱਲੋਂ ਜਿਹੜੀ ਕਣਕ ਹੈ, ਆਹ ਤੁਸੀਂ ਦੇਖ ਰਹੇ ਹੋ ਕਣਕ ਹੈ, ਇਹਦੇ ਵਿੱਚ ਬੀਜੀ ਹੋਈ ਕਣਕ ਹੈ, ਕਣਕ ਇਹਦੇ ਵਿੱਚ ਬੀਜੀ ਜਾ ਚੁੱਕੀ ਹੈਗੀ ਅਤੇ ਇਸ ਕਣਕ ਨੂੰ ਉਹ ਕਿਸ ਤਰ੍ਹਾਂ ਬੀਜਦੇ ਨੇ ਅਤੇ ਇਹਦੀ ਦੇਖ ਰੇਖ ਦੇਖਭਾਲ ਕਿਵੇਂ ਕਰਦੇ ਨੇਗੇ। ਅਤੇ ਕਈ ਲੋਕ ਕਹਿੰਦੇ ਨੇ ਕਿ ਕਣਕ ਜਿਸ ਤਰ੍ਹਾਂ ਮੁੰ- ਨੌਜਵਾਨ ਨੇ ਕਣਕ ਬੀਜੀ ਹੋਈ ਇਸ ਦੇ ਵਿੱਚ, ਕਹਿੰਦੇ ਨੇ ਕਿ ਕਣਕ ਨਿਕਲਦੀ ਨਹੀਂ ਹੈਗੀ ਅਤੇ ਸੁੰਡੀ ਪੈ ਜਾਂਦੀ ਹੈ। ਆਪਾਂ ਸਾਰੇ ਸਵਾਲ ਜਵਾਬ ਨੇ ਉਸ ਨੌਜਵਾਨ ਦੇ ਨਾਲ, ਕਿਸਾਨ ਦੇ ਨਾਲ ਆਪਾਂ ਕਰਾਂਗੇ। ਸੋ ਸਾਡੇ ਨਾਲ ਜੁੜੇ ਰਹੋ ਅਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਚੰਗੀ ਲੱਗੀ, ਕਿਉਂਕਿ ਤੁਹਾਡਾ ਹਜ਼ਾਰਾਂ ਰੁਪਏ ਦਾ ਫਾਇਦਾ ਹੁੰਦਾ, ਤੁਹਾਡੀ ਬਹਾਈ ਦਾ ਹੀ ਫਾਇਦਾ ਹੁੰਦਾ। ਇਹਦੇ ਵਿੱਚ ਤੁਸੀਂ ਦੇਖੋ ਕੁਝ ਨਹੀਂ ਫੇਰਿਆ ਇਹਨਾਂ, ਨਾ ਕੋਈ ਸੁਹਾਗਾ ਫੇਰਿਆ, ਨਾ ਕੋਈ ਹੱਲਾਂ ਫੇਰੀਆਂ, ਨਾ ਕੋਈ ਤਵੀਆਂ ਫੇਰੀਆਂ, ਸਿੱਧੀ ਇਹਨਾਂ ਨੇ ਕਣਕ ਵਿੱਚ ਵਿੱਚ ਬੀਜ ਚੁੱਕੇ ਨੇ। ਉਹ ਕਿਵੇਂ ਬੀਜ ਚੁੱਕੇ ਨੇ, ਕੀ ਤਰੀਕਾ ਇਹਨਾਂ ਦਾ, ਅੱਜ ਤੁਹਾਨੂੰ ਆਪਾਂ ਗੱਲਬਾਤ ਕਰਦੇ ਆ। ਮੇਰੇ ਨਾਲ ਨੌਜਵਾਨ ਕਿਸਾਨ ਪ੍ਰਿੰਸ ਮੇਰੇ ਪਿੰਡ ਦਾ ਹੈਗਾ। ਪ੍ਰਿੰਸ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਦੱਸੋ?
ਕਿਵੇਂ ਚੱਲ ਰਹੀ ਹੈ ਕਣਕ ਦੀ ਬੀਜ ਬਿਜਾਈ?
ਬਸ ਹੁਣੇ ਬੀਜ ਕੇ ਹਟਿਆਂਗੇ।
ਤੇ ਇਹ ਜਿਹੜਾ ਤਰੀਕਾ ਹੈ ਦੋਸਤ ਬਈ ਪ੍ਰਿੰਸ, ਆਪਾਂ ਨੇ ਅੱਜ ਤੋਂ ਦੋ ਸਾਲ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਹਨਾ?
ਹਾਂਜੀ ਹਾਂਜੀ।
ਹਨਾ, ਉਦੋਂ ਤੁਹਾਡਾ ਤਰੀਕਾ ਹੋਰ ਸੀਗਾ, ਪਰ ਤੁਸੀਂ ਹੁਣ ਅਪਗ੍ਰੇਡ ਕਰਕੇ ਲੈ ਕੇ ਆਏ ਹੋਗੇ।
ਹੂੰ ਹੂੰ।
ਤੇ ਉਹ ਸਾਰੇ ਦਰਸ਼ਕਾਂ ਨੂੰ ਦੱਸੋ ਵੀ ਉਹ ਇੱਕ ਸਾਰੇ ਕਿਸਾਨ ਵੀਰਾਂ ਨੂੰ ਦੱਸੋ ਕਿ ਇਹ ਤੁਹਾਡਾ ਕਿਹੜਾ ਤਰੀਕਾ ਹੈ ਅਤੇ ਪਰਾਲੀ ਵੀ ਤੁਸੀਂ ਕੋਈ ਅੱਗ ਨਹੀਂ ਲਾਈ ਹੈਗੀ। ਤੁਸੀਂ ਲੰਮੇ ਸਮੇਂ ਤੋਂ ਮੈਂ ਤੁਹਾਨੂੰ ਦੇਖਦਾ ਆ ਰਿਹਾ ਹੈਗਾ ਦੋਸਤ ਇਹਨਾਂ ਨੂੰ ਮੈਂ, ਇਹਨਾਂ ਨੇ ਕਾਫੀ ਲੰਮੇ ਸਮੇਂ ਤੋਂ ਪਰਾਲੀ ਨੂੰ ਕੋਈ ਅੱਗ ਨਹੀਂ ਲਾਉਂਦੇ ਹੈਗੇ, ਸਣੇ ਪਰਾਲੀ ਕਣਕ ਬੀਜ ਦਿੰਦੇ ਨੇ। ਕਈ ਲੋਕ ਕਹਿੰਦੇ ਨੇ ਸੁੰਡੀ ਪੈ ਜਾਂਦੀ ਹੈ। ਪ੍ਰਿੰਸ ਬਾਈ, ਸਾਰੀ ਗੱਲ ਦੱਸ ਵੀ ਕਣਕ ਤੁਸੀਂ ਕਿਵੇਂ ਬੀਜੀ ਹੈ ਤੇ ਕਿਵੇਂ ਸ਼ੁਰੂਆਤ ਕਰੀਏ ਸਾਰੀ ਇਹ।
ਹਾਂਜੀ, ਪਹਿਲਾਂ ਤਾਂ ਜਿਵੇਂ ਤੁਸੀਂ ਵੀਡੀਓ ਆਪਾਂ ਪਹਿਲਾਂ ਬਣਾਈ ਦੋ ਤਿੰਨ ਸਾਲ ਪਹਿਲਾਂ ਵੀਡੀਓ ਬਣੀ ਦੀ ਆਪਣੀ, ਉਹ ਤਾਂ ਮਲਚਿੰਗ ਟੈਕਨੀਕ ਵਿਧੀ ਰਾਹੀਂ ਬਣਾਈ ਬੀਜੀ ਦੀ ਕਣਕ ਵੀ ਅੰਦਰ ਛਿੱਟਾ ਦੇ ਕੇ ਪਾਣੀ ਲਾਉਂਦੇ ਸੀਗੇ।
ਹੂੰ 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 ਹੂੰ
ਪਤਾ ਹੋਊ ਜਿਹੜੇ ਕਿਸਾਨ ਹੈਗੇ ਉਹਨਾਂ ਨੂੰ ਪਤਾ ਉਹ ਟੈਕਨੀਕ ਹੈਗੀ ਹੈ ਇੱਕ।
ਹੂੰ
ਉਦੋਂ ਬਾਅਦ ਦੇ ਵਿੱਚ ਆਪਾਂ ਨੇ ਕੀ ਕਰਿਆ ਵੀ ਉਹ ਐਡੇ ਵੱਡੇ ਮਤਲਬ ਕਿ ਉਹ ਥੋੜ੍ਹੇ ਏਰੀਏ 'ਚ ਕਰ ਸਕਦੇ ਆ ਕਰੀ ਤੀ ਆਪਾਂ ਨੇ, ਕਿਉਂਕਿ ਹਾਂ ਕਿਉਂਕਿ ਜ਼ਿਆਦਾ ਵੀ ਔਖਾ ਗਾ, ਲਾਈਟ ਨਹੀਂ ਆਉਂਦੀ ਟਾਈਮ ਸਿਰ, ਬਾਕੀ ਛਿੱਟਾ ਦੇਣਾ ਵੀ ਪੂਰੇ ਵਾਹਣ ਦੇ ਵਿੱਚ, ਹੋਰ ਸਾਰਾ ਸਿਸਟਮ।
ਉਹ ਵਾਲੀ। ਹੂੰ ਹੂੰ
ਅਤੇ ਹੁਣ ਆਪਾਂ ਕੀ ਕਰਦੇ ਹਾਂ, ਹੈਪੀ ਸੀਡਰ ਜਿਹੜਾ ਮਸ਼ ਆਪਣੀ ਬੀਜਣ ਵਾਲਾ ਹੈ ਮਸ਼ੀਨ ਆ ਗਈ, ਉਹਦੇ ਨਾਲ ਬੀਜ ਦਿਆਂਗੇ।
ਹੂੰ ਹੂੰ ਹੂੰ
ਜਿਹੜੀਆਂ ਆਪਣੇ ਲਾਈਨਾਂ ਹੁੰਦੀਆਂ ਨੇ ਪਰਾਲੀ ਦੀਆਂ, ਉਹਨੂੰ ਥੋੜ੍ਹਾ ਖਿੰਡਾਉਣਾ ਜ਼ਰੂਰ ਪੈਂਦਾ, ਜਿਵੇਂ ਫੂਸ ਹੁੰਦਾ ਜਿਹੜਾ ਹਾਂ ਉਹਨੂੰ ਆਲੇ ਦੁਆਲੇ ਖੰਡਿਆ ਕੇ ਥੋੜ੍ਹਾ ਪਤਲਾ ਕਰ ਦਿੰਦੇ, ਮਤਲਬ ਕਿ ਸਾਰੇ ਵਾਹਣ 'ਚ ਵਿਛਾ ਦਿੰਦੇ।
ਹੂੰ ਜਿਹੜਾ ਉੱਪਰ ਫੂਸ ਦਾ ਉਹ ਐ ਖੜਿਆ ਦਿੰਦੇ ਹੋਗੇ, ਖੜਿਆ ਕੇ, ਠੀਕ ਹੈ।
ਉਹ ਤਾਂ ਲਾਈਨਾਂ 'ਚ ਹੁੰਦਾ ਜਿਵੇਂ ਇਹ ਲਾਈਨਾਂ ਨੇ ਜਿਵੇਂ ਆਹ।
ਹੂੰ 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 ਹੂੰ
ਉਦੋਂ ਬਾਅਦ ਦੇ ਵਿੱਚ ਬਸ ਜਿਹੜਾ ਆਪਣਾ ਹੈਪੀ ਸੀਡਰ ਉਹ ਖੜ੍ਹਾ ਗਾ, ਉਹਦੇ ਨਾਲ ਬੀਜੀ ਆਪਾਂ ਨੇ ਇਹ।
ਹੂੰ ਹੂੰ ਠੀਕ ਹੈ।
ਉਦੋਂ ਬਾਅਦ 'ਚ ਬਸ ਇਹ ਨੋਰਮਲੀ ਚੱਲ ਪੈਂਦਾ ਇਹ।
ਹੂੰ
ਥੋੜ੍ਹਾ ਜਿਹਾ ਹੌਲੀ ਬੀਜਣੀ ਪੈਂਦੀ ਆ, ਕਿਉਂਕਿ ਫਿਰ ਵੀ ਫੂਸ ਤਾਂ ਹੁੰਦਾ, ਤਾਕਤ ਤਾਂ ਹੁੰਦੀ ਆ ਫੂਸ 'ਚ। ਅਤੇ ਹੌਲੀ ਹੌਲੀ ਮਤਲਬ ਕਿ ਉਹ ਲੇਅਰ ਬਣਾ ਕੇ ਉੱਪਰ ਜਿਵੇਂ ਰੱਖੀ ਜਾਂਦਾ, ਲੇਅਰ ਦੇਖੋ ਜਿਵੇਂ ਬਣੀ ਹੋਈ ਆ ਵਿਛ, ਸਾਰੀ ਪਰਾਲੀ ਦੇਖੋ ਵਿਛੀ ਹੋਈ ਆ ਵਾਹਣ ਦੇ, ਵਾਹਣ ਜਮਾਂ ਨੰਗਾ ਨਹੀਂ ਹੈਗਾ ਕਿਤੋਂ ਵੀ।
ਹੂੰ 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 ਠੀਕ ਹੈ, ਠੀਕ ਹੈ।
ਅਤੇ ਇਹਦੇ ਨਾਲ ਬਸ ਜਿਵੇਂ ਕਹਿ ਦਿਓ ਵੀ ਥੋੜ੍ਹਾ ਜਿਹਾ ਆਪਾਂ ਨੂੰ ਦੇਖਣ ਨੂੰ ਦੇਖਣ ਹਰੇਕ ਨੂੰ ਲੱਗਦੀ ਹੈ ਇੱਕ ਵਾਰ ਦੇਖਣ ਨੂੰ ਵੀ ਯਾਰ ਕੀ ਜਲੂਸ ਜਿਹਾ ਕੱਢਿਆ ਪਿਆ ਗਾ। ਇੱਕ ਵਾਰ ਲੱਗਦਾ ਵੀ ਤੁਹਾਨੂੰ ਵੀ ਲੱਗਿਆ ਹੋਊਗਾ ਵੀ ਹੁਣ ਕਿੱਥੇ ਦਾ ਸਾਫ਼ ਸਾਫ਼ ਵਾਹਣ 'ਚ ਕਿੱਥੇ ਦਾ ਕਣਕ ਨੇ ਚੌਥੇ ਪੰਜਵੇਂ ਦੇਖਣ ਲੱਗ ਜਾਣਾ।
ਹੂੰ ਹੂੰ ਹੂੰ
ਇਹ 'ਚ ਵੀਹ ਤੀਹ ਦਿਨ ਨਹੀਂ ਪਤਾ ਲੱਗਦਾ ਵੀ ਕਣਕ ਬੀਜੀ ਹੋਈ ਹੈ ਕਿ ਨਾ, ਠੀਕ ਆ।
ਹੂੰ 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 ਬਿਲਕੁਲ ਬਿਲਕੁਲ ਸਹੀ ਗੱਲ ਹੈ।
ਇਹ ਘੱਟੋ ਘੱਟ ਡੇਢ ਮਹੀਨੇ ਦੋ ਮਹੀਨੇ ਬਾਅਦ ਆਪਾਂ ਨੂੰ ਥੋੜ੍ਹਾ ਜਿਹਾ ਵਾਹਣ ਢਕੂ ਵੀ ਢੱਕ, ਦੋ ਮਹੀਨੇ ਬਾਅਦ ਵਾਹਣ ਢਕੂ ਵੀ ਆ ਵੀ ਹੁਣ ਕਣਕ ਪੂਰੀ ਤਰ੍ਹਾਂ ਵਾਹਣ ਨੂੰ।
ਠੀਕ ਹੈ। ਠੀਕ ਹੈ।
ਬਸ ਇਹ ਹੈ ਇਹਦੇ ਵਿੱਚ। ਬਾਕੀ ਥੋੜ੍ਹਾ ਫਾਇਦਾ ਵੀ ਹੁੰਦਾ, ਜਿਵੇਂ ਆਪਾਂ ਕਹਿ ਦਈਏ ਵੀ ਆਪਾਂ ਹੁਣ ਰੂੜੀ ਰਾੜੀ ਦਾ ਰੇਹ ਨਹੀਂ ਪਾਉਂਦੇ, ਔਰਗੈਨਿਕ ਜਿਹੜਾ ਮੈਟਰ ਹੁੰਦਾ ਵਾਹਣ ਨੂੰ ਮਿਲਦਾ ਨਹੀਂ ਹੈਗਾ, ਵਾਹਣ ਕਮਜ਼ੋਰ ਹੋਈ ਜਾਂਦੇ ਨੇ ਆਪਣੇ, ਉਹਨਾਂ ਨਾਲ ਫਸਲਾਂ ਕਮਜ਼ੋਰ ਹੋਈ ਜਾਂਦੇ ਨੇ, ਹੋਰ ਕੈਮੀਕਲ ਪਾਉਣਾ ਪੈਂਦਾ।
ਹੂੰ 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 ਹੂੰ
ਇਹਦੇ ਨਾਲ ਜਿਹੜਾ ਇਹ ਔਰਗੈਨਿਕ ਮੈਟਰ ਹੈ ਸਾਰਾ, ਇਹ ਜਦੋਂ ਇਹ ਇਹਦੇ ਵਿੱਚ ਗਲ ਜੂਗਾ, ਇਹਨੇ ਤਣਾ ਦੇ ਹਿਸਾਬ ਨਾਲ ਔਰਗੈਨਿਕ ਮੈਟਰ ਦੇਣਾ ਆਪਣੇ ਵਾਹਣ ਨੂੰ।
ਠੀਕ ਹੈ। ਹੂੰ
ਜਿਵੇਂ ਲਾ ਲਓ ਚਾਰ ਟਰਾਲੀਆਂ ਰੂੜੀ ਦੇ ਰੇਹ ਦੀਆਂ ਪਾਤੀਆਂ, ਜਿਹੋ ਜਿਹਾ ਇਹ ਜਿਹਾ ਵਿੱਚ ਗਲ ਗਿਆ ਇਹ, ਉਹਦੇ ਨਾਲ ਸਾਰਾ ਵਾਹਣ ਦੀ ਮਤਲਬ ਪਲਾਈ ਬਣਦੀ ਆ ਜਿਹਨੂੰ ਕਹਿੰਦੇ ਆਪਾਂ, ਅਤੇ ਜਿਹੜਾ ਹੋਰ ਆਪਣੇ ਜਿਵੇਂ ਬੈਕਟੀਰੀਏ ਹੁੰਦੇ ਨੇ ਸਹੀ ਆਪਣੇ ਹੱਕ ਦੇ, ਉਹ ਪੈਦਾ ਹੋ ਜਾਂਦੇ ਨੇ।
ਓਕੇ। ਠੀਕ ਹੈ ਠੀਕ ਹੈ। ਹੂੰ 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 ਹੂੰ
ਬਾਕੀ ਗੁੱਲੀ ਡੰਡਾ ਵੀ ਘੱਟ ਜੰਮਦਾ ਇਹਦੇ ਵਿੱਚ, ਕਿਉਂਕਿ ਗੁੱਲੀ ਡੰਡੇ ਨੂੰ ਨਿਕਲਣ ਨੂੰ ਜਗ੍ਹਾ ਹੀ ਨਹੀਂ ਮਿਲਦੀ ਹੈਗੀ, ਸਪਰੇਅ ਨਹੀਂ ਹੁੰਦੀ ਉਹ ਇਹਦੇ ਉੱਤੇ,
ਅੱਛਾ। ਓਕੇ। ਜਿਹੜੇ ਮਤਲਬ ਕਿ ਲੋਕ ਗੁੱਲੀ ਡੰਡੇ ਸਪਰੇਅ ਕਰਦੇ ਨੇਗੇ, ਉਹਨਾਂ ਨੂੰ ਇਸ ਤਰ੍ਹਾਂ ਵਿਧੀ ਨਾਲ ਅਗਰ ਉਹ ਕਣਕ ਬੀਜਦੇ ਨੇ, ਉਹਨਾਂ ਨੂੰ ਗੁੱਲੀ ਡੰਡੇ ਸਪਰੇਅ ਕਰਨ ਦੀ ਵੀ ਕੋਈ ਲੋੜ ਨਹੀਂ, ਕਿਉਂਕਿ ਗੁੱਲੀ ਡੰਡਾ ਹੋਣਾ ਹੀ ਨਹੀਂ ਹੈਗਾ।
ਬਹੁਤ ਘੱਟ ਹੁੰਦਾ। ਜਿਵੇਂ ਜਦੋਂ ਨੰਗਾ ਰਹਿ ਗਿਆ ਜਿੱਥੋਂ, ਉੱਥੋਂ ਹੀ ਨਿਕਲੂਗਾ।
ਹੂੰ ਮਾੜਾ ਮੋਟਾ ਕੋਈ ਹੋਵੇ ਤਾਂ ਹੋਵੇ, ਕੀ ਕਹਿਣਾ।
ਹਾਂ,
ਤੇ ਇੱਕ ਨਾਲ ਹੁਣ ਜਦੋਂ ਕਣਕ ਬੀਜੀ ਗਈ ਤਾਂ ਹੁਣ ਇਹਦੀ ਪਾਣੀ ਲਾਉਣ ਦੀ ਵਿਧੀ ਹੈ ਜਿਹੜੀ, ਉਹ ਵੀ ਕਿਸਾਨ ਸੋਚਦੇ ਹੁਣ ਵੀ ਕਣਕ ਹੈ ਨਿਕਲੀ ਕਿੰਨੇ ਟਾਈਮ ਬਾਅਦ ਨਿਕਲਦੀ ਹੈ ਕਣਕ ਇਹ, ਅਤੇ ਪਾਣੀ ਲਾਉਣ ਦੀ ਵਿਧੀ ਕੀ ਹੈ?
ਨਿਕਲੂ ਤਾਂ ਦੇਖੋ ਤੁਹਾਨੂੰ ਦੱਸਿਆ ਵੀ ਥੋੜ੍ਹਾ ਜਿਹਾ ਲੇਟ ਦਿਖਣ ਲੱਗੂ, ਕਿਉਂਕਿ ਲੇਅਰ ਕਾਫੀ ਲੰਬ ਵੱਡੀ ਹੁੰਦੀ ਹੈ ਇਹਦੇ ਉੱਤੇ, ਇੰਨੇ ਦਾ ਮਤਲਬ ਕਿ ਪਰਾਲ ਹੁੰਦਾ ਵਾ।
ਓਕੇ। ਠੀਕ ਹੈ। ਉਹ ਪਰਾਲ ਨੂੰ ਕੱਢ ਕੇ ਆਊਗੀ ਉਹ।
ਅਤੇ ਹਾਂ, ਪਰਾਲ ਨੂੰ ਮਤਲਬ ਕਿ ਬਾਹਰ ਨਿਕਲੂਗੀ ਪਰਾਲ ਚੋਂ ਟਾਈਮ ਲੱਗੂਗਾ, ਅਤੇ ਵੀਹ ਬਾਈ ਦਿਨਾਂ ਬਾਅਦ ਦਿਖਣ ਲੱਗੂ ਕਣਕ ਆਪਾਂ ਨੂੰ ਉਹਦੇ ਵਿੱਚ।
ਠੀਕ ਹੈ। ਮਤਲਬ ਕਿ ਆਮ ਵੀ, ਹਾਂ, ਮੰਨ ਕੇ ਆਮ ਕਣਕਾਂ ਨੇ ਜਿਹੜੀਆਂ ਤੁਹਾਨੂੰ ਦਿਖਣ ਲੱਗ ਜਾਂਦੀਆਂ ਸਾਫ਼ ਸਾਫ਼ ਜ਼ਮੀਨ ਦੇ ਉੱਪਰ ਹਫ਼ਤੇ ਕੇ ਬਾਅਦ।
ਪੰਜ ਹਾਂ ਦਸ ਦਿਨਾਂ 'ਚ ਤਾਂ ਪੂਰਾ ਆਮ ਕਣਕ ਦਸ ਦਿਨਾਂ ਬਾਅਦ ਲੱਗ ਜਾਂਦੀ ਐਨ ਪੂਰੇ ਤਰੀਕੇ ਨਾਲ।
ਮੈਂ ਤੁਹਾਨੂੰ ਦਿਖ- ਦਿਖਾਵਾਂਗੇ ਵੀ ਜਦੋਂ ਕਣਕ ਨਿਕਲ ਆਈ ਨਾ ਇਹਦੇ ਉੱਪਰ, ਤੁਹਾਨੂੰ ਦਿਖਾਵਾਂਗੇ ਵੀ ਕਣਕ ਹੈ ਜਿਹੜੀ, ਉਹ ਤੁਹਾਨੂੰ ਵੀਡੀਓ ਪਾਵਾਂਗੇ ਅਸੀਂ। ਤੇ ਇੱਕ ਪ੍ਰਿੰਸ ਗੱਲ ਇਹ ਵੀ ਆਉਂਦੀ ਹੈਗੀ, ਕਈ ਲੋਕ ਨੇ ਜਿਹੜੇ ਉਹ ਕਹਿੰਦੇ ਨੇ ਕਿ ਇਸ ਤਰ੍ਹਾਂ ਵਿਧੀ ਦੇ ਨਾਲ ਕਣਕ ਬੀਜਣ ਦੇ ਨਾਲ ਵੀ ਸੁੰਡੀ ਹੈ ਉਹ ਪੈਂਦੀ ਆ।
ਸੁਣ
ਤੁਸੀਂ ਲਗਭਗ ਤੁਹਾਡਾ ਦੂਜਾ ਸਾਲ ਹੈ ਕਿ ਤੀਜਾ ਸਾਲ ਇਸ ਇਸ ਤਰ੍ਹਾਂ ਕਣਕ ਬੀਜਦੇ ਨੂੰ?
ਮੈਂ ਇਸ ਤਰੀਕੇ ਨਾਲ ਦੂਜਾ ਸਾਲ ਮੈਨੂੰ
ਓਕੇ। ਤੇ ਇਹ ਤੁਸੀਂ ਤੁਹਾਡੇ ਪਿਛਲੇ ਸਾਲ ਸੁੰਡੀ ਪਈ ਸੀ ਕਣਕ ਨੂੰ, ਤੇ ਉਹਦਾ ਹੱਲ ਕੀ ਹੈ?
ਨਾ ਸੁੰਡੀ ਤਾਂ ਨਹੀਂ ਪਈ ਹੈਗੀ।
ਜਿੱਦਾਂ ਤੁਸੀਂ ਕੋਈ ਕਰਦੇ ਜਾਂ ਪੈਂਦੀ ਵੀ ਨਹੀਂ ਹੈਗੀ?
ਹਾਂ, ਸੁੰਡੀ ਦਾ ਅਸਲ ਦੇ ਵਿੱਚ ਪਰਾਲੀ ਦਾ ਤਾਂ ਕਾਰਨ ਨਹੀਂ ਹੈਗਾ ਸੁੰਡੀ ਪੈਣਾ। ਜਿਹੜਾ ਸੁੰਡੀ ਆ ਉਹ ਤਾਂ ਮੌਸਮ ਦੇ ਡਿਪੈਂਡ ਆ ਗਈ।
ਅੱਛਾ। ਹੂੰ ਓਕੇ।
ਜੇ ਟੈਂਪਰੇਚਰ ਹੀਟ ਹੀਟ ਹੋ ਗਈ ਜੀ, ਟੈਂਪਰੇਚਰ ਦੇ ਟੈਂਪਰੇਚਰ ਅਪ ਹੋ ਗਿਆ, ਤਾਂ ਚਾਹੇ ਬਾਹੇ ਹੋਏ ਵਾਹਣਾ, ਚਾਹੇ ਅੱਗ ਲੱਗੀ ਹੋਈ ਵਾਹਣਾ, ਬਿਲਕੁਲ ਸਾਫ਼ ਵਾਹਣਾ, ਆਪਾਂ ਕਹਿਣਾ ਵੀ ਸਾਫ਼ ਵਾਹਣ 'ਚ ਸੁੰਡੀ ਨਹੀਂ ਪੈਂਦੀ ਹੈਗੀ ਵੀ ਤਾਂ ਵਾਹ ਕੇ ਬੀਜਿਆ ਸਮਾਰਿਆ ਹੋਇਆ।
ਹੂੰ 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 ਹੂੰ
ਜੇ ਟੈਂਪਰੇਚਰ ਤੀਹ ਡਿਗਰੀ ਤੱਕ ਵਗ ਗਿਆ ਤਾਂ ਸੁੰਡੀ ਪੈਣੀ ਹੀ ਪੈਣੀ, ਚਾਹੇ ਜਿਵੇਂ ਮਰਜ਼ੀ ਬੀਜੀ ਹੋਵੇ, ਚਾਹੇ ਇਹਨੂੰ ਵੀ ਪੈ ਜੂ ਫਿਰ ਤਾਂ ਦੂਜੀ ਨੂੰ ਵੀ ਪੈ ਜੂਗੀ।
ਹੂੰ ਹੂੰ ਠੀਕ ਹੈ।
ਆਪਾਂ ਟੈਂਪਰੇਚਰ ਦੇਖ ਕੇ ਕਣਕ ਬੀਜਣ, ਜਿਵੇਂ ਹੁਣ ਅੱਜ ਸੱਤ ਨਵੰਬਰ ਆ ਗਈ, ਹੁਣ ਟੈਂਪਰੇਚਰ ਲਗਭਗ ਮੈਕਸੀਮਮ ਸਤਾਈ ਤੋਂ ਥੱਲੇ, ਮਿਨੀਮਮ ਦਸ ਕੁ ਤੱਕ ਰਹਿ ਗਿਆ।
ਠੀਕ ਹੈ। ਠੀਕ ਹੈ ਠੀਕ ਹੈ।
ਸਤਾਈ ਵੀ ਦੁਪਹਿਰ ਦੇ ਦੋ ਕੁ ਘੰਟੇ ਹੀ ਹੁੰਦਾ ਵਾ, ਅਤੇ ਹੁਣ ਇਹ ਤੋਂ ਬਾਅਦ ਘਟਣਾ ਸਟਾਰਟ ਹੋਈ, ਕੱਲ੍ਹ ਨੂੰ ਛੱਬੀ, ਪਰਸੋਂ ਨੂੰ ਪੱਚੀ, ਜਦੋਂ ਪੱਚੀ ਤੋਂ ਥੱਲੇ ਟੈਂਪਰੇਚਰ ਵਗ ਗਿਆ ਫੇਰ ਨਹੀਂ ਸੁੰਡੀ ਪੈਂਦੀ ਹੈਗੀ।
ਓਕੇ ਓਕੇ। ਹੂੰ ਹੂੰ ਮੈਂ ਕੁੱਲ ਮਿਲਾ ਕੇ ਤੁਸੀਂ ਕਹਿੰਦੇ ਹੋ ਕਿ ਸੁੰਡੀ ਜਿਹੜੇ ਲੋਕ ਕਹਿੰਦੇ ਨੇ, ਪਰ ਉਹ ਲੋਕ ਕਹਿੰਦੇ ਨੇ ਸੁੰਡੀ ਪੈਂਦੀ ਹੈਗੀ।
ਲੋਕਾਂ ਨੂੰ ਅਸਲ ਦੇ ਵਿੱਚ ਥੋੜ੍ਹਾ ਜਿਹਾ ਇੱਕ ਆਪਣੇ ਕਿਸਾਨ ਨੇ ਉਹਨਾਂ ਨੂੰ ਅਵੇਅਰਨੈਸ ਘੱਟ ਆ ਚੀਜ਼ਾਂ ਬਾਰੇ, ਜਿਵੇਂ ਆਪਾਂ ਕਹਿ ਦਈਏ ਆਪਾਂ ਜਿਵੇਂ ਕਹਿ ਦਈਏ ਵੀ ਉਹ ਦੇਖੋ ਦੇਖੀ ਵਾਲਾ ਸਿਸਟਮ ਹੈਗਾ ਵੀ ਉਹ
ਹੂੰ ਹੂੰ
ਜ਼ਿਆਦਾ ਗੇਤੀਆਂ।
ਉਹਨੇ ਅੱਗ ਲਾਤੀ, ਅਗੇਤੀ ਨੂੰ ਤਾਂ ਅਗੇਤੀ ਨੂੰ ਤਾਂ ਪੈਣੀ ਹੀ ਪੈਣੀ ਆ ਸੁੰਡੀ।
ਅੱਛਾ।
ਅਗੇਤੀ ਨੂੰ ਚਾਹੇ ਅੱਗ ਲਾ ਕੇ ਬੀਜ ਦਿਓ, ਚਾਹੇ ਜਿਵੇਂ ਮਰਜ਼ੀ ਬੀਜ ਦਿਓ, ਸੁੰਡੀ ਉਹਨੂੰ ਤਾਂ ਪਊਗੀ।
ਹੂੰ ਤੇ ਉਹਦਾ ਅਗਰ ਮੰਨ ਲਓ ਸੁੰਡੀ ਪੈ ਜਾਂਦੀ ਹੈ, ਮੈਂ ਤੁਹਾਡਾ ਘੋਲ ਦੇਖਿਆ ਤੁਸੀਂ ਨੇ ਇੱਕ ਉਹ ਬਣਾਇਆ ਹੋਇਆ ਹੈਗਾ, ਉਹਦਾ ਉਹਦਾ ਕੀ ਕਾਰਨ ਹੈ ਘੋਲ ਦਾ?
ਉਹ ਤਾਂ ਇੱਕ ਉਹ ਉਹ ਕੋਲ ਇਹਦੇ ਸੁੰਡੀ ਵਾਸਤੇ ਕੰਮ ਨਹੀਂ ਕਰਦਾ, ਸੁੰਡੀ ਵਾਸਤੇ ਇੱਕ ਹੋਰ ਚੀਜ਼ ਕੰਮ ਕਰਦੀ ਆ ਆਪਣਾ, ਮੈਂ ਨਹੀਂ ਸੋਪੜੀ ਕਾਲੀ ਚੱਕਰ ਨਾ ਉਹਦਾ ਅਸਲ ਦੇ ਵਿੱਚ ਉਹ ਸੁੰਡ ਨੂੰ ਕੰਟਰੋਲ ਕਰ ਸਕਦੀ ਹੈਗੀ,
ਹੂੰ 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 ਅੱਛਾ, ਹਾਂ, ਕੰਟਰੋਲ ਕਰ ਸਕਦੀ ਹੈ, ਖਤਮ ਨਹੀਂ ਕਰ ਸਕਦੀ।
ਕਿਉਂਕਿ ਕੁਦਰਤ ਨੂੰ ਤਾਂ ਕੋਈ ਖਤਮ ਹੀ ਨਹੀਂ ਕਰ ਸਕਦਾ, ਕਿਉਂਕਿ ਨੇਚਰ ਨੂੰ ਯਾਰ ਨੇਚਰ ਦਾ ਖਤ ਉਹ ਵੀ ਨੇਚਰ ਦਾ ਹਿੱਸਾ ਦਾ ਸੁੰਡ, ਉਹ ਆਪਦਾ ਖਾਣਾ ਖਾਣ ਆਉਂਦਾ, ਉਹ ਤਾਂ ਉਹਦਾ ਉਹ ਖਾਣਾ ਗਾ ਹੈ ਨਾ।
ਹੂੰ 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 ਹੂੰ
ਕੁਦਰਤ ਨੂੰ ਕੋਈ ਕੰਟਰੋਲ ਨਹੀਂ ਕਰ ਸਕਦਾ, ਉਹਨੂੰ ਸਿਰ ਮਤਲਬ ਕਿ ਮਾਰ ਨਹੀਂ ਸਕਦਾ ਕੁਦਰਤ ਨੂੰ, ਉਹਨੂੰ ਸਿਰਫ ਕੰਟਰੋਲ ਕੀਤਾ ਜਾ ਸਕਦਾ।
ਹੂੰ ਹੂੰ ਓਕੇ। ਤੇ ਹੁਣ ਮਤਲਬ ਕਿ ਤੁਹਾਡੀ ਜਿਹੜਾ ਪਾਣੀ ਹੈ ਉਹ ਕਿੰਨੇ ਟਾਈਮ ਬਾਅਦ ਲੱਗੂਗਾ?
ਪਾਣੀ ਨਾਰਮਲੀ ਜਿਵੇਂ ਆਪਾਂ ਤੀਹ ਪੈਂਤੀ ਚਾਲੀ ਦਿਨਾਂ ਬਾਅਦ ਲਾਉਣੇ ਆਗੇ, ਜਿਵੇਂ ਵਾਹਣ ਦੇ ਹਿਸਾਬ ਨਾਲ ਜਦੋਂ ਮੰਗਣ ਲੱਗ ਗਿਆ।
ਅੱਛਾ, ਚਾਲੀ ਦਿਨਾਂ ਬਾਅਦ ਤੁਸੀਂ ਪਾਣੀ ਲਾਓਗੇ। ਅੱਛਾ ਅੱਛਾ, ਕਣਕ ਨਿਕਲਣ ਤੋਂ ਬਾਅਦ। ਤੇ ਉਹ ਜਿਹੜੇ ਆਪਣੇ ਦੇਖ ਰਹੇ ਨੇ ਕਿ ਤੁਹਾਡੇ ਹੋਰ ਕਿਸਾਨ ਨੇ ਜਿਹੜੇ, ਦੋਸਤੋ ਮੈਂ ਜਿਹੜਾ ਕਿ ਇਹਨਾਂ ਦੀ ਜ਼ਮੀਨ ਦੀ ਵਾਹੀ ਇਹ ਠੇਕੇ ਤੇ ਕਰਵਾਉਂਦੇ ਨੇ, ਜਿਹੜਾ ਬੰਦਾ ਜ਼ਮੀਨ ਵਾਹੁੰਦਾ ਹੈਗਾ ਉਸ ਵੀਰ ਨਾਲ ਵੀ ਸਾਡੇ ਪਿੰਡ ਦਾ ਹੀ ਉਹ ਵੀ, ਉਹਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ। ਉਹਨੂੰ ਦੋ ਸਾਲ ਹੋ ਚੁੱਕੇ ਨੇ ਇਹਨਾਂ ਦੇ ਵਾਹਣ ਵਾਹੁੰਦੇ ਨੂੰ। ਤੇ ਉਹਨਾਂ ਦੋਸਤੋ ਇਹ ਸਾਡਾ ਮੇਰੇ ਪਿੰਡ ਦਾ ਹੀ ਕਿਸਾਨ ਹੈ ਵੀ ਬਲਜਿੰਦਰ, ਇਹ ਕੀ ਇਹਨਾਂ ਦੀ ਨੌਜਵਾਨ ਦੀ ਕਿਸਾਨ ਦੀ ਜਿਹੜਾ ਕਿ ਵਾਹਣ ਹੈ ਨਾ ਇਹ ਵਾਹੁੰਦਾ ਹੈਗਾ ਸਾਰਾ ਵੀ ਜੀਰੀ ਵੇਲੇ ਵੀ ਤੇ ਹੁਣ ਵੀ। ਤੇ ਆਪਾਂ ਗੱਲ ਕਰਦੇ ਬਲਜਿੰਦਰ ਬਈ, ਜੋ ਗੱਲ ਪ੍ਰਿੰਸ ਨੇ ਕਹੀ ਹੈ, ਆਪਾਂ ਕਈ ਵਾਰੀ ਬੰਦੇ ਕਹਿ ਦਿੰਦੇ ਨੇ ਕਿ ਯਾਰ ਝੂਠ ਬੋਲੀ ਜਾਂਦੇ ਨੇ, ਊਂ ਛੱਡੀ ਜਾਂਦੇ ਨੇ, ਐਂ ਕਰੀ ਜਾਂਦੇ ਨੇ।
ਹਾਂਜੀ
ਤੁਸੀਂ ਨੇ ਆਪ ਕਣਕ ਹੈ ਜਿਹੜੀ ਇਹ ਬੀਜੀ ਹੈ, ਪਹਿਲਾਂ ਵੀ ਬੀਜੀ ਹੈ ਤੇ ਐਤਕੀ ਤੁਸੀਂ ਫੇਰ ਬੀਜੀ ਹੈ, ਹਨਾ?
ਹਾਂਜੀ ਹਾਂਜੀ।
ਤੇ ਤੁਸੀਂ ਸਾਨੂੰ ਦੱਸੋ ਵੀ ਕਿ ਕਿਸ ਤਰ੍ਹਾਂ ਦਾ ਇਹ ਮੁੰਡੇ ਦਾ ਨੌਜਵਾਨ ਦਾ ਆਈਡੀਆ ਲੱਗਿਆ ਤੁਹਾਨੂੰ?
ਪਿਛਲੇ ਸਾਲ ਵੀ ਬੀਜੀ ਦੀ ਜਿਹੜੀ ਜੀ, ਮਗਰੋਂ ਜਾ ਕੇ ਤਾਂ ਕੋਈ ਪਤਾ ਨਹੀਂ ਲੱਗਦਾ ਕਦੇ ਨਾ ਬੀਜੀ ਹੋਈ ਆ।
ਹਾਂਜੀ। ਅੱਛਾ।
ਹਾਂ, ਵਧੀਆ ਰਹਿੰਦੀ ਹੈਗੀ, ਇੱਕੋ ਜਿਹੀ ਹੋ ਜਾਂਦੀ, ਬਾਕੀ ਖਰਚਾ ਘੱਟ ਹੈਗਾ।
ਹਾਂਜੀ। ਹੂੰ
ਪਰ ਜੇ ਇਹ ਐਸ ਐਮ ਐਸ ਵਾਲੀ ਮਸ਼ੀਨ ਨਾਲ ਵੱਢੀ ਹੋਵੇ ਤਾਂ ਕਪੈਨ ਨਾਲ, ਅਤੇ ਫਿਰ ਬੀਜਣ 'ਚ ਆਸਾਨੀ ਰਹਿੰਦੀ ਹੈਗੀ।
ਕਿਰਪਾਨ ਨਾਲ ਹਨਾ, ਅੱਛਾ ਅੱਛਾ ਨਾਲ। ਠੀਕ ਹੈ
ਅਤੇ ਜਿਹੜੀ ਇਹ ਹੁਣ ਇਹ ਦੂਜੇ ਲੋਟ ਵੱਢੀ ਆ ਲਾਈਨਾਂ ਨੇ, ਉਹ ਜ਼ਿਆਦਾ ਤੰਗ ਕਰਦੀਆਂ ਨੇ।
ਠੀਕ ਹੈ ਠੀਕ ਹੈ। ਤਾਂ ਮਤਲਬ ਤੁਹਾਡਾ ਕਹਿਣ ਦਾ ਭਾਵ ਇਹ ਹੈਗਾ ਵੀ ਸਰਕਾਰਾਂ ਨੂੰ ਵੀ ਅਤੇ ਜਿਨ੍ਹਾਂ ਕੋਲ ਕਿਰਪਾਨਾਂ ਨੇ ਉਹਨਾਂ ਨੂੰ ਵੀ ਆਪਾਂ ਇਹ ਬੇਨਤੀ ਕਰੀਏ ਕਿ ਤੁਸੀਂ ਐਸ ਐਮ ਐਸ ਮਗਰ ਜ਼ਰੂਰ ਲਵਾਓ ਕਿਰਪਾਨਾਂ ਦੇ, ਤਾਂ ਕਿ ਜੋ ਕਿਸਾਨਾਂ ਦਾ ਪੰਜਾਹ ਪਰਸੈਂਟ ਜਿਹੜਾ ਹੱਲ ਹੈ ਆਪਣਾ ਪਰਾਲੀ ਦਾ, ਉਹ ਹੱਲ ਹੋ ਸਕੇ।
ਹਾਂਜੀ।
ਤੇ ਬਲਜਿੰਦਰ ਸਿੰਘ ਜੀ, ਤੁਹਾਡੇ ਕੋਲੇ ਕਿਹੜਾ ਟਰੈਕਟਰ ਹੈ ਦਾ ਮਤਲਬ ਕਿ ਕਹਿ ਦਈਏ ਵੀ ਕਿ ਵੱਡਾ ਟਰੈਕਟਰ ਦੇ ਨਾਲ ਤੁਸੀਂ ਵਾਹੁੰਦੇ ਹੋ ਜਾਂ ਕਿਵੇਂ ਜੀ?
ਨਾ ਜੀ ਨਾ, ਇਹਦਾ ਪੁਰਾਣਾ ਹੀ ਟਰੈਕਟਰ ਆ ਜੀ, ਸਤਾਸੀ ਮਾਡਲ ਆ।
ਅੱਛਾ ਜੀ।
ਅਤੇ ਕੋਈ ਮੂਹਰੇ ਵਜਨ ਧਰਨ ਦੀ ਲੋੜ ਨਹੀਂ ਜੀ, ਬਸ ਉਹਦੇ ਨਾਲ ਹੀ ਚੱਲੀ ਜਾਂਦਾ। ਨਹੀਂ ਅੱਜ ਕੱਲ੍ਹ ਦਸ ਪੰਦਰਾਂ ਲੱਖ ਰੁਪਈਆ ਲਾ ਕੇ ਫਿਰ ਸੁਪਰ ਸੀਡਰ ਚੱਲਦਾ ਗਾ।
ਹਾਂਜੀ ਹਾਂਜੀ ਹਾਂ। ਤੇ ਦੇਖੋ ਜੀ, ਕੋਈ ਵੱਡੇ ਕੋਈ ਟਰੈਕਟਰ ਦੀ ਲੋੜ ਨਹੀਂ ਹੈਗੀ ਇਹਦੇ ਵਾਸਤੇ।
ਹਾਂਜੀ।
ਆਪਾਂ ਵਾਹੁਣ ਦੀ ਗੱਲ ਕਰੀਏ, ਬਲਜਿੰਦਰ ਸਿੰਘ ਦੱਸਿਆ ਗਿਆ ਕਿ ਪਿਛਲੇ ਸਾਲ ਵੀ ਇਹਨਾਂ ਨੇ ਕਣਕ ਬੀਜੀ ਸੀਗੀ। ਤੇ ਆਪਾਂ ਨਾਲ ਹੀ ਹੁਣ ਆਪਾਂ ਗੱਲ ਕਰਾਂਗੇ ਨਾ ਪਿੰਡ ਦੇ ਖੇਤ ਤੇ ਗਵਾਂਢੀ ਦੇ ਨਾਲ, ਕਿਉਂਕਿ ਗਵਾਂਢੀ ਹੈ ਜਿਹੜੀ ਉਹਨਾਂ ਦੀ ਅੱਖ ਬਾਜ ਵਰਗੀ ਹੁੰਦੀ ਹੈ, ਉਹ ਦੇਖਦੇ ਰਹਿੰਦੇ ਨੇ ਕੀ ਪਾਉਂਦਾ ਹੈ, ਕਿੰਨੇ ਯੂਰੀਆ ਬੋਰੀਆਂ ਪਾਤੀਆਂ। ਆਪਾਂ ਉਹਨਾਂ ਨਾਲ ਹੀ ਆਪਾਂ ਗੱਲਬਾਤ ਕਰਦੇ ਆਂਗੇ, ਆਜੋ।
ਇਹ ਅ, ਇਹਨਾਂ ਦੇ ਖੇਤ ਦੇ ਗਵੰਡੀ ਵੀ ਨੇਗੇ ਇਹ, ਰੌਂਕੀ ਬਾਈ ਹੈ ਬਾਈ ਦਾ ਨਾਮ। ਤੇ ਰੌਂਕੀ ਵੀਰੇ, ਮਤਲਬ ਕਿ ਤੁਸੀਂ ਨੇ ਪਿਛਲੇ ਸਾਲ ਵੀ ਇਹਨਾਂ ਨੇ ਕਣਕ ਇਸੇ ਤਰ੍ਹਾਂ ਬੀਜੀ ਸੀਗੀ?
ਐਂ ਬੀਜੀ ਦੀ, ਬਹੁਤ ਵਧੀਆ ਹੋਈ ਜੀ ਕਣਕ।
ਅੱਛਾ ਜੀ।
ਹਾਂ, ਬਹੁਤ ਵਧੀਆ ਝਾੜ ਸੀਗਾ।
ਕੋਈ ਇਹਨਾਂ ਨੇ ਕੋਈ ਮਤਲਬ ਕਿਸੇ ਤਰ੍ਹਾਂ ਦਾ ਕੋਈ ਹੋਰ ਕੋਈ ਵਿੱਚ ਕੋਈ ਉਹ ਤਾਂ ਨਹੀਂ ਪਾਇਆ, ਕੋਈ ਦਵਾਈਆਂ, ਕੋਈ ਹੋਰ ਕੁਛ?
ਨਾ ਨਾ ਨਾ, ਕੁਛ ਨਹੀਂ ਪਾਇਆ ਜੀ, ਬਹੁਤ ਵਧੀਆ ਹੈਗਾ ਰਿਜ਼ਲਟ।
ਅੱਛਾ ਜੀ।
ਹਾਂ ਜੀ।
ਸੋ ਦੋਸਤੋ, ਇਹ ਇਹਨਾਂ ਦੇ ਖੇਤ ਦੇ ਗੁਆਂਢੀ ਨੇ, ਇਹਨਾਂ ਨੇ ਵੀ ਸਾਨੂੰ ਇਹੀ ਗੱਲ ਦੱਸੀ, ਕਿਉਂਕਿ ਸਾਡੀ ਜਿਹੜੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੂਰੀ ਛਾਣਬੀਣ ਕਰਕੇ, ਪੂਰੇ ਆਲੇ ਦੁਆਲੇ ਪਤਾ ਕਰਕੇ ਅਸੀਂ ਕਿ ਵੀਡੀਓ ਅਪਲੋਡ ਕਰੀਏ। ਸੋ ਇਹ ਜਿਸ ਤਰ੍ਹਾਂ ਦੇ ਮੇਰੇ ਅ, punjab ਦੇ ਕਿਸਾਨ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਮੈਂ, ਜਿਸ ਤਰ੍ਹਾਂ ਮੇਰੇ ਪਿੰਡ ਦਾ ਨੌਜਵਾਨ ਪ੍ਰਿੰਸ ਅ, ਕਣਕ ਬੀਜ ਰਿਹਾ ਹੈ, ਖੇਤੀਬਾੜੀ ਕਰਦਾ ਹੈ, ਤੁਹਾਨੂੰ ਵੀ ਇਸ ਤੋਂ ਸਿੱਖ ਕੇ ਇਸੇ ਤਰ੍ਹਾਂ ਜਿਹੜੀ ਆਪਦੇ ਖੇਤ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਖੇਤੀ ਹੈ ਉਹ ਜ਼ਰੂਰ ਕਰਵਾਓ। ਅਗਰ ਤੁਸੀਂ ਕੋਈ ਪੁੱਛਣਾ ਹੋਵੇ ਇਸ ਨੌਜਵਾਨ ਤੋਂ ਤਾਂ ਮੈਂ ਇਹਦਾ ਨੰਬਰ ਉੱਪਰ ਮੈਂ ਲਾ ਦਿੱਤਾ ਹੈਗਾ, ਤੁਸੀਂ ਨੂੰ ਕਾਲ ਕਰਕੇ ਤੁਸੀਂ ਨੂੰ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।